ਸਿਰਫ ਤਿੰਨ ਥੌਲੇ ਕਰਦੇ ਨੇ ਜੀ। ਉਹ ਬਿਨਾਂ ਦਵਾਈ ਤੋਂ ਕੋਈ ਪੈਸਾ ਨਹੀਂ ਲੈਂਦੇ।
ਆਰਾਮ ਤਾਂ ਸਾਨੂੰ ਬਖਸ਼ ਹੋਈ ਹੈ, ਪਿੱਛੇ ਬਜ਼ੁਰਗਾਂ ਨੂੰ ਬਖਸ਼ ਹੈ।
ਨਹੀਂ, ਜਿਹੜੀ ਗੱਲ ਕਰੀਏ ਵੀ ਕਿੰਨਵੀਂ ਪੀੜ੍ਹੀ ਹੈ ਤੁਹਾਡੀ ਜਿਹੜੀ ਥੌਲਾ ਕਰਦੀ ਹੈ?
ਸਾਡੀ 13ਵੀਂ ਆ ਗਈ।
ਪਹਿਲਾਂ
ਦਵਾਈਆਂ ਦਾ 6 ਮਹੀਨੇ ਹੋ ਗਏ ਖਾਂਦੇ ਨੂੰ।
ਫਰਕ ਨਹੀਂ ਪਿਆ ਹੈਗਾ?
ਕਰਾਉਣਾ ਚਾਹੀਦਾ ਜੀ, ਹੱਥ ਨਾਲ ਕਰਾਉਣਾ ਚਾਹੀਦਾ, ਆ ਕੇ ਦਵਾਈਆਂ ਤੋਂ ਫਰਕ ਕਰਨਾ ਚਾਹੀਦਾ ਜੀ। ਅੱਜ ਕੱਲ੍ਹ ਦਵਾਈਆਂ ਬਹੁਤ ਮਹਿੰਗੀਆਂ, ਡਾਕਟਰਾਂ ਬਾਅਦ ਚ ਪੈਂਦਾ, ਉਹਨਾਂ ਨੂੰ ਫਰਕ ਮਹਿਸੂਸ ਹੁੰਦਾ ਵਾ।
ਇਹ ਕੈਨੇਡਾ ਤੋਂ ਆਏ ਨੇ ਬਾਪੂ ਤਾਂ ਵੀ।
ਪੈਸਾ ਪੂਸਾ ਲੈਂਦੇ ਤਾਂ ਹੈ ਨਹੀਂ ਗੇ, ਜੇ ਸਰਧਾ ਮੱਥਾ ਟੇਕਦੇ ਠੀਕ ਆ।
ਠੀਕ ਹੈ ਜੀ।
ਹੁਣ ਅੱਗੇ ਨਾਲੋਂ ਕੁਝ ਫਰਕ ਆ। ਹਾਂ ਵੀ ਜਿਨ੍ਹਾਂ ਨੂੰ ਤਕਲੀਫ ਆ ਵੀ ਉਹ ਥੌਲਾ ਕਰਾ ਕੇ ਜਾਣ, ਆਰਾਮ ਆਉਂਦਾ। ਮੈਨੂੰ ਫਰਕ ਆ।
ਵੀ ਕੈਨੇਡਾ ਤੋਂ ਵੀ ਲੋਕ ਇੱਥੇ ਆਪਣਾ ਥੌਲਾ ਕਰਾਉਣ ਆਉਂਦੇ ਨੇ, ਬਾਹਰਲੀ ਕੰਟਰੀ ਤੋਂ ਆ ਕੇ ਇੱਥੇ ਥੌਲਾ ਕਰਾਉਣ ਆਉਂਦੇ ਨੇ। ਨੰਗਲ ਪਿੰਡ ਆ, ਪੈਸਾ ਨਹੀਂ, ਸਰਵਾਈਕਲ ਦਾ ਫਰੀ ਇਲਾਜ। ਸਤਿ ਸ਼੍ਰੀ ਅਕਾਲ ਜੀ, ਮੈਂ ਅਜਮੇਰ ਸਿੰਘ ਦੀਵਾ। ਅੱਜ ਅਸੀਂ ਪਹੁੰਚੇ ਹਾਂ ਪਿੰਡ ਨੰਗਲ, ਜਿਹੜਾ ਇਹ ਪਿੰਡ ਨੰਗਲ ਆ ਤਕਰੀਬਨ ਡੇਹਲੋਂ ਦੇ ਕੋਲ ਪੈਂਦਾ। ਤੇ ਅਸੀਂ ਕਾਫੀ ਸਾਰੀ, ਬਹੁਤ ਸਾਰੀ ਚਰਚਾ ਸੁਣੀ ਆ ਕਿ ਇੱਥੇ ਬਾਬਾ ਜੀ ਨੇ ਜਿਹੜੇ ਕਿ ਥੌਲਾ ਕਰਦੇ ਨੇ ਸਰਵਾਈਕਲ ਦਾ, ਸਿਰਫ ਤਿੰਨ ਥੌਲੇ ਕਰਦੇ ਨੇ ਜੀ। ਉਹ ਬਿਨਾਂ ਦਵਾਈ ਤੋਂ ਕੋਈ ਪੈਸਾ ਨਹੀਂ ਲੈਂਦੇ ਤੇ ਆਪਣੀ ਆਪਣੀ ਮਰਜ਼ੀ ਨਾਲ ਕੋਈ ਸੇਵਾ ਕੋਈ ਦੇ ਜਾਵੇ, ਦੇ ਜਾਵੇ, ਪਰ ਮੂੰਹੋਂ ਮੰਗ ਕੇ ਤੇ ਪੈਸੇ ਲੈਂਦੇ ਆ। ਤੇ ਸਾਡੇ ਕੋਲ ਬੈਠੇ ਨੇ ਬਾਬਾ ਤਰਲੋਚਨ ਸਿੰਘ ਜੀ, ਪੁੱਛਦੇ ਹਾਂ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਬਾ ਠੀਕ ਠਾਕ ਜੀ?
ਹਾਂਜੀ।
ਬਾਬਾ ਜੀ, ਇਹ ਥੌਲਾ ਕਾਹਦਾ ਕਰਦੇ ਜੀ?
ਸਰਵਾਈਕਲ ਦਾ ਜੀ, ਸਰਵਾਈਕਲ ਦਾ ਥੌਲਾ।
ਅੱਛਾ, ਠੀਕ ਹੈ ਜੀ। ਇਹ ਬਾਬਾ ਜੀ, ਜਿਹੜਾ ਇਹ ਕੋਈ ਦਵਾਈ ਤਾਂ ਕੋਈ ਹੈ ਨਹੀਂ ਕੋਈ?
ਦਵਾਈ ਵੀ ਕੋਈ ਨਹੀਂ ਹੈਗੀ।
ਫਿਰ ਇਹ ਆਰਾਮ ਕਿਵੇਂ ਆਉਂਦਾ ਜੀ, ਆਉਂਦਾ?
ਆਰਾਮ ਤਾਂ ਸਾਨੂੰ ਬਖਸ਼ ਹੋਈ ਹੈ, ਪਿੱਛੇ ਬਜ਼ੁਰਗਾਂ ਨੂੰ ਬਖਸ਼ ਹੈ।
ਨਹੀਂ, ਜਿਹੜੀ ਗੱਲ ਕਰੀਏ ਵੀ ਕਿੰਨਵੀਂ ਪੀੜ੍ਹੀ ਹੈ ਤੁਹਾਡੀ ਜਿਹੜੀ ਥੌਲਾ ਕਰਦੀ ਹੈ?
ਸਾਡੀ 13ਵੀਂ ਆ ਗਈ।
13ਵੀਂ ਪੀੜ੍ਹੀ ਆ ਗਈ।
ਹਾਂ।
ਤੇ ਕਿੱਥੋਂ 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 ਲੋਕ ਆਉਂਦੇ ਆ ਜੀ ਆਹ ਥੌਲਾ ਕਰਾਉਣ ਵਾਸਤੇ?
ਆਉਂਦੇ ਤਾਂ ਦਿੱਲੀ ਤੋਂ ਵੀ ਨੇ, ਬੰਬੇ ਤੋਂ ਵੀ ਆਏ ਨੇ, ਹਰਿਆਣਾ, ਚੰਡੀਗੜ੍ਹ।
ਹਾਂਜੀ। ਠੀਕ ਹੈ ਜੀ।
ਸਾਰੇ ਹੀ ਆਉਂਦੇ, ਹਿਮਾਚਲ ਚੋਂ ਵੀ ਆਏ ਨੇ।
ਠੀਕ ਹੈ ਜੀ।
ਯੂਪੀ ਚੋਂ ਵੀ ਆਏ ਨੇ। ਜਿੱਥੇ ਜਿੱਥੇ ਪਤਾ ਲੱਗਦਾ ਸਾਰੇ ਆਉਂਦੇ ਆ।
ਬਾਬਾ ਜੀ, ਜੇ ਗੱਲ ਕਰੀਏ ਵੀ ਜਿਹੜਾ ਤੁਸੀਂ ਇਹ ਥੌਲਾ ਹੀ ਕਰਦੇ ਹੋ ਜਾਂ ਇਹਨੂੰ ਕੋਈ ਦਵਾਈ ਵਗੈਰਾ ਵੀ ਦਿੰਦੇ ਹੋ?
ਨਹੀਂ ਨਹੀਂ, ਥੌਲਾ ਹੀ ਆ ਜੀ ਇਕੱਲਾ।
ਇਹ ਤੁਹਾਡੀ ਕਿੰਨਵੀਂ ਪੀੜ੍ਹੀ ਹੈ ਜੀ ਇਹ?
ਸਾਡੀ 13ਵੀਂ ਪੀੜ੍ਹੀ ਹੈ ਜੀ।
ਤੇ 13ਵੀਂ ਪੀੜ੍ਹੀ ਥੌਲਾ ਕਰਦੀ ਹੈ।
ਹਾਂਜੀ।
ਜਿਹੜਾ ਥੌਲੇ ਦਾ ਕੋਈ ਪੈਸਾ ਲੈਂਦੇ ਹੋ ਜਾਂ ਕੋਈ ਫ੍ਰੀ, ਕਿਸ ਤਰ੍ਹਾਂ?
ਪੈਸੇ ਤਾਂ ਫ੍ਰੀ ਆ, ਜੇ ਕੋਈ ਆਪਦੀ ਸ਼ਰਧਾ ਨਾਲ ਦੇ ਜਾਂਦਾ ਤਿਲ ਫੁੱਲ, ਉਹ ਠੀਕ ਆ, ਮੰਗ ਕੇ ਨਹੀਂ ਲੈਂਦੇ।
ਠੀਕ ਹੈ। ਜਿਹੜੇ ਮੰਗ ਕੇ ਤੁਸੀਂ ਕਦੇ ਕਿਸੇ ਤੋਂ ਕੁਛ ਨਹੀਂ, ਆਪਣੀ ਸ਼ਰਧਾ ਅਨੁਸਾਰ ਜੋ ਬੰਦਾ ਕੋਈ ਦੇ ਜਾਵੇ ਦੇ ਜਾਵੇ ਨਾ।
ਨਹੀਂ ਨਹੀਂ, ਸ਼ਰਧਾ ਨਾਲ ਜੋ ਮਰਜ਼ੀ ਦੇ। ਹਾਂ।
ਤੇ ਇਹ ਬਾਬਾ ਜੀ, ਇਹ ਪਿੰਡ ਕਿਹੜਾ ਤੇ ਪੈਂਦਾ ਕਿੱਥੇ ਇਹ?
ਪਿੰਡ ਨੰਗਲ ਡੇਹਲੋਂ ਦੇ ਨੇੜੇ ਆ, ਜ਼ਿਲ੍ਹਾ ਲੁਧਿਆਣਾ।
ਅੱਛਾ ਬਾਬਾ ਜੀ, ਜੇਕਰ ਤੁਹਾਡੇ ਕੋਲ ਕਿਸੇ ਨੇ ਥੌਲਾ ਕਰਾਉਣਾ ਆਉਣਾ ਹੋਵੇ ਤੇ ਉਹ ਤੁਹਾਡੇ ਨਾਲ ਕਿਹੜੇ ਨੰਬਰ 'ਤੇ ਸੰਪਰਕ ਕਰੂਗਾ?
ਹਾਂਜੀ। ਦੋ ਨੰਬਰ ਨੇ ਜੀ ਸਾਡੇ।
ਹਾਂਜੀ, ਬੋਲ ਦਿਓ ਜੀ, ਦੱਸ ਦਿਓ।
ਇੱਕ ਦਾ ਹੈਗਾ 81960,
ਠੀਕ ਹੈ ਜੀ।
81960 82569।
ਠੀਕ ਹੈ ਜੀ।
ਇਹ ਨੰਬਰ ਆ। ਦੂਆ ਬੇਟੇ ਦਾ, ਉਹਦਾ ਮੈਨੂੰ ਪੂਰਾ ਪਤਾ ਨਹੀਂ ਕਿਹੜੇ ਕਿਹੜੇ ਅੱਖਰ ਨੇ ਉਹਦਾ।
ਤੇ ਬਾਬਾ ਜੀ, ਜਿਹੜਾ ਇਹ ਤੁਸੀਂ ਥੌਲਾ ਕਰਦੇ ਹੋ, ਇਹ ਥੌਲਾ ਦਾ ਕੋਈ ਟਾਈਮ ਰੱਖਿਆ ਜਾਂ ਕਿਹੜੇ ਦਿਨ ਕਰਦੇ ਹੋ?
ਟਾਈਮ ਦਾ ਜੀ ਹਰ ਰੋਜ਼ ਹੀ ਹੁੰਦਾ ਹੈ, ਹਰ ਰੋਜ਼ ਹੀ ਕਰਦੇ ਹਾਂ, ਸੁਬਾਹ 7 ਤੋਂ ਬਹਿ ਜਾਂਦੇ ਹਾਂ, ਸ਼ਾਮ ਦੇ 6:30 ਤੱਕ ਹੁੰਦਾ।
ਯਾਨੀ ਚਾਹੇ ਕੋਈ ਵੀ, ਚਾਹੇ ਵਾਰ ਡੇਲੀ ਆਵੇ ਚਾਹੇ ਨਾ, ਜਿਹੜੇ ਜ਼ਿਆਦਾ ਜ਼ਿਆਦਾ ਥੌਲਾ ਕਰਾਉਣਾ ਕਿਹੜੇ ਦਿਨ ਆਉਂਦੇ ਨੇ?
ਹਾਂ, ਚਾਹੇ ਜ਼ਿਆਦਾ ਤਾਂ ਵਾਰ ਐਤਵਾਰ 'ਚ ਹੀ ਆਉਂਦੇ ਆ, ਊਂ ਆਈ ਤਾਂ ਰੋਜ਼ ਹੀ ਜਾਂਦੇ ਆ। ਯਾਨੀ ਵਾਰ ਐਤਵਾਰ ਛੁੱਟੀ ਦਾ ਦਿਨ ਆਉਂਦਾ ਤਾਂ ਥੋੜ੍ਹੇ ਜ਼ਿਆਦਾ ਆ ਜਾਂਦੇ।
ਯਾਨੀ ਸ਼ਨੀਵਾਰ ਤੇ ਜਾਂ ਐਤਵਾਰ ਨੂੰ ਜ਼ਿਆਦਾ ਲੋਕ ਆਉਂਦੇ ਨਾ।
ਹਾਂ ਹਾਂ।
ਤੇ ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ ਥੌਲਾ ਕਰਾਉਣ ਆਉਂਦੇ ਨੇ?
ਅਸੀਂ ਤਾਂ ਕਹਿੰਦੇ ਹਾਂ ਵੱਧ ਤੋਂ ਵੱਧ ਕਰਾ ਜਿਆ ਕਰੋ ਇੱਥੇ, ਉਹਦਾ ਆਰਾਮ ਆਊਗਾ, ਡਾਕਟਰਾਂ ਕੋਲ ਨਾ ਜਾਇਆ ਕਰੋ।
ਵੀ ਡਾਕਟਰਾਂ ਤੋਂ ਪੈਸੇ ਨਾ ਲਓ ਤੁਸੀਂ, ਹੈ ਨਾ।
ਹਾਂ ਹਾਂ।
ਜਿਹੜੇ ਥੌਲੇ ਨੇ, ਥੌਲੇ ਕਿੰਨੇ ਹੁੰਦੇ ਨੇ ਜੀ?
ਤਿੰਨ ਤੋਲੇ ਹੁੰਦੇ ਆ ਜੀ, ਤਿੰਨਾਂ ਦਾ ਆਰਾਮ ਆ ਜਾਂਦਾ।
ਬਾਬੇ, ਕਈ ਵਾਰੀ ਇਹ ਹੁੰਦਾ, ਜਿਵੇਂ ਤੁਸੀਂ ਦੱਸਦੇ ਹੋ ਵੀ ਬੰਦਾ ਕੋਈ ਦਿੱਲੀ ਤੋਂ ਆਇਆ, ਕੋਈ ਕਿਤੋਂ ਆਇਆ ਕਿਤੋਂ, ਕਈ ਵਾਰੀ ਨਾ ਬੰਦਾ ਕੋਈ ਦੂਰੋਂ ਚੱਲ ਕੇ ਆਇਆ ਹੁੰਦਾ।
ਹਾਂਜੀ।
ਹੋਰ ਬਾਬਾ ਜੀ, ਉਹਦਾ ਕੀ ਉਹ ਰਹਿਣ ਦਾ ਕੋਈ ਜਾਂ ਕੋਈ ਬੰਦਾ ਕੋਈ ਕਹੇ ਰੁਕਣ ਦਾ ਕੀ, ਉਹ ਬੰਦਾ ਕਿਸ ਤਰ੍ਹਾਂ?
ਉਹ ਰਾੜਾ ਸਾਹਿਬ ਚਲੇ ਜਾਂਦਾ, ਆਪਾਂ ਤੋਂ 9 ਕਿਲੋਮੀਟਰ ਦੂਰ ਆ ਰਾੜਾ ਸਾਹਿਬ, ਉੱਥੇ ਕਮਰਾ ਮਿਲ ਜਾਂਦਾ ਰਾਤ ਨੂੰ ਉਹਨਾਂ ਨੂੰ।
ਠੀਕ ਹੈ ਜੀ। ਜੀ। ਠੀਕ ਹੈ ਜੀ।
ਦੂਏ ਦਿਨ 8-9 ਵਜੇ ਨੂੰ ਆ ਕੇ ਕਰਾ ਦਿੰਦੇ ਆ ਜੀ ਆਇਆਂ, ਦੋ ਇੱਕ ਦਿਨ ਕਰਾਈ ਜਾਂਦੇ ਆ।
ਠੀਕ ਹੈ ਜੀ। ਤੇ ਤੁਹਾਡੇ ਕੋਲ ਤਕਰੀਬਨ ਡੇਲੀ ਕਿੰਨੇ ਕੁ ਆ ਜਾਂਦਾ ਜੀ?
ਉਹੀ ਆਉਂਦੇ 20-30 ਬੰਦੇ ਹਜੇ ਤਾਂ, 20-30 ਤਾਂ ਆਉਂਦੇ ਹੀ ਨੇ ਰੋਜ਼ ਦੇ।
ਠੀਕ ਹੈ ਜੀ।
ਵਾਰ ਐਤਵਾਰ ਨੂੰ ਜ਼ਿਆਦਾ ਵੀ ਆਉਂਦੇ,
ਯਾਨੀ ਜ਼ਿਆਦਾ ਤਾਂ ਬਾਹਰ ਜਾਂ ਐਤਵਾਰ ਐਤਵਾਰ ਹੀ ਆਉਂਦੇ ਨਾ।
ਵਾਰ ਐਤਵਾਰ। ਹਾਂ।
ਤੇ ਦੇਖੋ ਜੀ, ਇਹ ਸਨ ਬਾਬਾ ਜੀ ਤੇ ਤਰਲੋਚਨ ਸਿੰਘ ਜੀ, ਜਿਨ੍ਹਾਂ ਨੇ ਕਿ ਦੱਸਿਆ ਕਿ ਸਰਵਾਈਕਲ ਦਾ ਜਿਹੜਾ ਇਲਾਜ ਆ ਬਿਲਕੁਲ ਫ੍ਰੀ ਕਰਦੇ ਆ, ਕੋਈ ਦਵਾਈ ਦੀ ਲੋੜ ਨਹੀਂ, ਦਵਾਈਆਂ ਨਾ ਖਾਓ ਤੁਸੀਂ। ਇੱਥੇ ਡੇਹਲੋਂ ਕੋਲੋਂ, ਡੇਹਲੋਂ ਲਾਗੇ ਰੁੜਕਾ, ਰੁੜਕੇ ਨਾਲ ਨੰਗਲ ਪਿੰਡ ਪੈਂਦਾ ਤੇ ਕੁਦਰਤ ਵੱਲੋਂ ਇਹਨਾਂ ਨੂੰ ਬਖਸ਼ਿਆ ਪਰਿਵਾਰ ਨੂੰ। ਤੇ ਤੁਸੀਂ ਇੱਥੇ ਆਓ, ਆਪਣੇ ਥੌਲਾ ਕਰਾਓ ਤੇ ਆਪਣੇ ਸਰਵਾਈਕਲ ਤੋਂ ਤੇ ਦਰਦਾਂ ਤੋਂ ਛੁਟਕਾਰਾ ਪਾਓ। ਤੇ ਅਸੀਂ ਉਸੇ ਤੇ ਥੌਲਾ ਕਰਾਉਣ ਪਹੁੰਚੇ ਹੋਏ ਹਾਂ ਤੇ ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੁਸੀਂ ਜੁੜੇ ਰਹੋ ਇਸ ਵੀਡੀਓ ਨਾਲ। ਸਾਡੇ ਕੋਲ ਭਾਜੀ ਖੜੇ ਨੇ, ਇਹਨਾਂ ਤੋਂ ਪੁੱਛਦੇ ਵੀ ਕਿਹੜੇ ਪਿੰਡ ਆਏ ਨੇ, ਥੌਲਾ ਕਰਾਉਣ ਆਏ ਨੇ। ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਭਾਜੀ ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਝਾਬੇ ਤੋਂ ਆਇਆ ਵੀਰ ਜੀ।
ਇਹ ਕਿੱਥੇ ਕੁ ਪੈਂਦਾ ਜੀ?
ਝਾਬਾ ਚੰਡੀਗੜ੍ਹ ਰੋਡ ਤੇ ਬੋਨ ਬਰੱਡ ਜੀ।
ਤੁਸੀਂ ਅੱਜ ਕਿਹੜੇ ਪਿੰਡ ਆਏ ਹੋ?
ਇੱਥੇ ਆਉਂਦੇ ਪਿੰਡ ਇੱਥੇ ਆਇਆ ਜੀ।
ਨੰਗਲ ਪਿੰਡ ਕੀ ਕਰਨ ਆਏ ਹੋ?
ਇਹ ਹੱਥ ਨਾਲ ਕਰਾਉਣ ਵਾਸਤੇ ਆਇਆ ਜੀ।
ਕਾਹਦਾ ਜੀ?
ਆਹ ਸਰਵਾਈਕਲ ਦਾ, ਆਹ ਸਾਰੀ ਧੌਣ ਧੂਣ ਸਾਰੀ ਦਰਦ ਕਰਦੀ ਸੀ ਤੇ ਹੱਥ ਇੱਥੇ ਸਾਰੀ ਲੱਤ ਦਰਦ ਕਰਦੀ ਸੀ। ਇਸ ਕਰਕੇ ਇੱਥੇ ਬਾਬਾ ਜੀ ਕੋਲੋਂ ਹੱਥ ਵਾਲਾ ਕਰਾਉਣ ਵਾਸਤੇ ਆਇਆ ਸੀ।
ਤੁਸੀਂ ਪਹਿਲਾਂ ਦਵਾਈਆਂ ਦਵਾਈਆਂ ਖਾਧੀਆਂ ਨੇ?
ਦਵਾਈਆਂ ਦਾ 6 ਮਹੀਨੇ ਹੋ ਗਏ ਖਾਂਦੇ ਨੂੰ ਜੀ।
ਕੋਈ ਫਰਕ ਨਹੀਂ ਪਿਆ ਹੈਗਾ?
ਕੋਈ ਫਰਕ ਨਹੀਂ ਪਿਆ ਵੀਰ ਜੀ।
ਫਿਰ ਉਰੋਂ ਕਿਵੇਂ ਪਤਾ ਲੱਗਿਆ?
ਸਾਨੂੰ ਇੱਥੇ ਕਿਸੇ ਨੇ ਦੱਸਿਆ ਸੀਗਾ, ਇੱਥੇ ਰੁੜਕੇ ਤੇ ਦੱਸਿਆ ਸੀਗਾ ਵੀ ਕਹਿੰਦੇ ਇੱਥੇ ਹੱਥ ਵਾਲੇ ਬਾਬਾ ਜੀ ਕਰਦੇ ਆ, ਚੱਲ ਇਹਨਾਂ ਤੋਂ ਹੱਥ ਵਾਲਾ ਕਰਾ ਲਓ। ਤਾਂ ਇਹਨਾਂ ਕੋਲ ਬਾਬਾ ਜੀ ਕੋਲ ਪਹਿਲੇ ਦਿਨ ਅੱਜ ਆਇਆ ਜੀ।
ਤੁਸੀਂ ਇਕੱਲਾ ਥੌਲਾ ਹੀ ਕਰਦੇ ਜੀ, ਕੋਈ ਦਵਾਈ ਵਗੈਰਾ ਵੀ ਹੈ?
ਨਹੀਂ, ਹੱਥ ਵਾਲੀ ਗੱਲਾਂ ਕਰਦੇ ਨੇ, ਕੋਈ ਦਵਾਈ ਬੂਟੀ ਨਹੀਂ, ਕੋਈ ਕੁਛ ਨਹੀਂ।
ਕੋਈ ਦਵਾਈ ਬੂਟੀ ਨਹੀਂ?
ਨਾ ਜੀ ਨਾ, ਬਿਲਕੁਲ ਕੋਈ ਨਹੀਂ ਹੈਗੀ।
ਤੁਸੀਂ ਕੀ ਕਹਿਣਾ ਚਾਹੋਗੇ ਜੇ ਕਿਸੇ ਨੇ ਆਉਣਾ ਹੋਵੇ?
ਬਹੁਤ ਵਧੀਆ ਜੀ, ਬਾਬਾ ਜੀਆਂ ਕੋਲ ਆਉਣਾ ਚਾਹੀਦਾ ਜੀ, ਹੱਥ ਵਾਲਾ ਕਰਾਉਣਾ ਚਾਹੀਦਾ, ਆ ਕੇ ਦਵਾਈਆਂ ਤੋਂ ਛੁਟਕਾਰਾ ਕਰਨਾ ਚਾਹੀਦਾ ਜੀ। ਅੱਜ ਕੱਲ੍ਹ ਦਵਾਈਆਂ ਬਹੁਤ ਮਹਿੰਗੀਆਂ, ਡਾਕਟਰਾਂ ਬਾਅਦ ਜਿਹੜਾ ਪੈਂਦਾ ਉਹਨਾਂ ਨੂੰ ਪਤਾ ਹੁੰਦਾ ਜੀ। ਹਾਂ, 6-7 ਮਹੀਨੇ ਹੋ ਗਏ ਦਵਾਈਆਂ ਖਾਂਦੇ ਨੇ ਮੈਨੂੰ ਵੀਰ ਜੀ, ਕੋਈ ਫਰਕ ਨਹੀਂ ਪਿਆ ਹੈਗਾ ਜੀ। ਅੱਜ ਫਿਰ ਬਾਬਾ ਜੀ ਨੇ ਇਹਨਾਂ ਨੇ ਦੱਸਿਆ ਸੀਗਾ ਸਾਨੂੰ, ਸਾਡੇ ਮਾਮਾ ਜੀ ਨਾਲ ਆਏ ਸੀ, ਇਹਨਾਂ ਨੇ ਦੱਸਿਆ, ਕਹਿੰਦੇ ਉੱਥੇ ਹੱਥ ਵਾਲਾ ਕਰਦਾ ਵੀ ਚੱਲ ਜਾ ਕੇ ਇੱਕ ਵਾਰ ਦੇਖ ਲਓ। ਤਾਂ ਕਰਕੇ ਅੱਜ ਪਹਿਲੇ ਦਿਨ ਆਇਆ ਜੀ।
ਠੀਕ ਹੈ।
ਹਾਂ ਜੀ, ਜਾਣੀ ਪਹਿਲੇ ਹੱਥ ਵਾਲੇ ਨਾਲ ਜਾਣੀ ਫਰਕ ਮਹਿਸੂਸ ਹੁੰਦਾ ਹੁਣ।
ਠੀਕ ਹੈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਤੇ ਤੁਹਾਨੂੰ ਮਿਲਾਉਂਦੇ ਹਾਂ ਇੱਕ ਨਾ ਬਾਬਾ ਜੀ, ਬਾਪੂ ਜੀ ਆਏ ਨੇ, ਉਹ
ਹਾਂ, ਸਾਡੇ ਬਾਹਲੀਆਂ ਗੱਲਾਂ ਕਰਦੇ ਆ ਕੇ।
ਕੈਨੇਡਾ ਤੋਂ ਆਏ ਨੇ ਬਾਪੂ ਜੀ।
ਆ ਦੇ
ਉਹਨਾਂ ਨੂੰ ਪੁੱਛਦੇ ਹਾਂ, ਥੌਲਾ ਕਿਹਨਾਂ ਨੇ ਕਰਾਇਆ ਜੀ? ਤੁਸੀਂ ਕਰਾਇਆ ਜਾਂ ਬੀਬੀ ਜੀ ਕਰਾਇਆ?
ਇਹ ਆਹੋ
ਇਹਨੇ ਵੀ ਕਰਾਇਆ, ਮੈਂ ਵੀ।
ਤੁਸੀਂ ਵੀ ਕਰਾਇਆ, ਤੁਸੀਂ ਵੀ ਕਰਾਇਆ। ਤੇ ਪਹਿਲਾਂ ਆਪਾਂ ਬਾਪੂ ਜੀ ਪਹਿਲਾਂ ਤੁਹਾਡੇ ਤੋਂ ਪੁੱਛਦੇ ਹਾਂ। ਪਾਪਾ ਤੁਸੀਂ ਆਓ ਜੀ। ਬਾਪੂ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਪੂ ਕੀ ਹਾਲ ਚਾਲ ਆ?
ਠੀਕ ਆ, ਠੀਕ ਆ।
ਬਾਪੂ ਕਿੱਥੋਂ ਆਏ ਹੋ?
ਅਸੀਂ ਪਿੰਡ ਤਾਂ ਸਾਡਾ ਰੁੜਕਾ, ਬਾਹਰੋਂ ਆਏ ਕੈਨੇਡਾ।
ਕੈਨੇਡਾ ਤੋਂ?
ਹਾਂਜੀ ਹਾਂਜੀ।
ਤੇ ਉਰੇ ਨੰਗਲ ਪਿੰਡ ਕੀ ਕਰਨ ਆਏ ਹੋ?
ਨੰਗਲ ਪਿੰਡ ਹੱਥ ਵਾਲਾ ਕਰਾਉਣਾ।
ਕਾਹਦਾ ਜੀ?
ਆਹ ਸਪੀਕਰ ਆ, ਜਿਵੇਂ ਮੌਰਾਂ ਜਾਂ ਧੂਹੀ।
ਨਹੀਂ, ਐਡੀ ਬੜੀ ਕੰਟਰੀ ਚੋਂ ਤੁਸੀਂ ਆਏ ਹੋ ਸਰਵਾਈਕਲ ਦਾ ਇਲਾਜ ਕਰਵਾਉਣ, ਉੱਥੇ ਇਲਾਜ ਨਹੀਂ ਹੁੰਦਾ?
ਪਿੰਡ ਆਏ ਸੀ ਰੁੜਕੇ, ਪਤਾ ਲੱਗਿਆ ਫਿਰ।
ਹੂੰ।
ਉੱਥੇ ਇਲਾਜ ਨਹੀਂ ਹੁੰਦਾ ਬਾਹਰ ਇੱਥੇ।
ਹਾਂਜੀ, ਉਰੇ ਇਲਾਜ ਵਧੀਆ ਹੋ ਗਿਆ?
ਵਧੀਆ, ਹਾਂ, ਲੱਗਦਾ ਤਾਂ ਵਧੀਆ।
ਫਰਕ ਆ ਜੀ ਹੁਣ?
ਫਰਕ ਆ।
ਕੋਈ ਪੈਸਾ ਪੂਸਾ ਲੱਗਦਾ ਕੋਈ?
ਪੈਸਾ ਪੂਸਾ ਲੈਂਦੇ ਤਾਂ ਹੈ ਨਹੀਂ ਗੇ, ਜੇ ਸਰਧਾ ਮੱਥਾ ਟੇਕਦੇ 20-50।
ਹਾਂ। ਹੂੰ। ਬੜੀ ਕੋਈ ਦਵਾਈ ਨਹੀਂ ਹੈ?
ਕੋਈ ਦਵਾਈ ਨਹੀਂ।
ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਕਿਸੇ ਨੇ ਹੋਰ ਆਉਣਾ ਹੋਵੇ, ਕਿਸੇ NRI ਬੰਦੇ ਬਹੁਤ ਸਾਰੇ ਤਕਲੀਫ ਦੇ ਵਿੱਚ ਹੁੰਦੇ ਨੇ ਸਰਵਾਈਕਲ ਤੋਂ?
ਵਧੀਆ ਬਈ, ਪੈਸਾ ਟੱਕਰ ਲੈਂਦੇ ਨਹੀਂ, ਹੱਥ ਹੌਲਾ ਕਰਦੇ ਵੀ ਇਲਾਜ ਵਧੀਆ ਹੁੰਦਾ।
ਠੀਕ ਹੈ ਜੀ।
ਤੇ ਇਹ ਸਨ ਬਾਪੂ ਜੀ, ਇਹ ਕੈਨੇਡਾ ਚੋਂ ਆਏ ਨੇ, ਜਿਹੜੇ ਕਿ ਸਰਵਾਈਕਲ ਦਾ ਇਲਾਜ ਕਰਵਾਉਣ ਆਏ ਨੇ, ਤਾਂ ਨੰਗਲ ਪਿੰਡ ਪਹੁੰਚੇ ਨੇ। ਤੇ ਮਾਤਾ ਜੀ ਬੈਠੇ ਨੇ, ਮਾਤਾ ਜੀ ਤੋਂ ਵੀ ਪੁੱਛਦੇ ਹਾਂ ਵੀ ਕਿੱਦਾਂ ਦਰਦ ਨੂੰ ਕਿੱਦਾਂ ਨਾ। ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮਾਤਾ ਜੀ, ਕੀ ਹਾਲ ਚਾਲ ਹੈ? ਠੀਕ ਹੋ?
ਹਾਂਜੀ ਹਾਂਜੀ।
ਕਿਹੜੀ ਜਗ੍ਹਾ ਤੋਂ ਜੀ?
ਅਸੀਂ ਕੈਨੇਡਾ ਤੋਂ।
ਤੁਸੀਂ ਕੈਨੇਡਾ ਚੋਂ?
ਹਾਂਜੀ।
ਕਿਹੜੇ ਪਿੰਡ ਆਏ ਹੋ ਜੀ?
ਅਸੀਂ ਰੁੜਕੇ ਤੋਂ।
ਰੁੜਕੇ ਤੋਂ। ਉਰੇ ਕੀ ਕਰਨਾ ਹੈ ਜੀ ਨੰਗਲ ਪਿੰਡ?
ਅਸੀਂ ਥੌਲਾ ਕਰਾਉਣ ਆਏ।
ਕਾਹਦਾ ਜੀ?
ਗਰਦਨ ਮੇਰੀ ਬਹੁਤ ਦੁਖਦੀ ਹੈ।
ਠੀਕ ਹੈ ਜੀ।
ਹੁਣ ਅੱਗੇ ਨਾਲੋਂ ਕੁਝ ਫਰਕ ਆ ਦੂਆ ਥੌਲਾ।
ਬਹੁਤ ਥੋੜ੍ਹਾ ਫਰਕ ਹੈ ਜੀ।
ਹਾਂ।
ਪਹਿਲਾਂ ਦਵਾਈ ਦਵਾਈ ਕਿੰਨੇ ਖਾਧੀ ਨੇ?
ਦਵਾਈ ਬਹੁਤ ਖਾਧੀ ਆ, ਆਰਾਮ ਨਹੀਂ ਆਇਆ।
ਕਿੰਨੇ ਕੁ ਚਿਰ ਹੋ ਗਿਆ ਦਵਾਈ ਖਾਂਦੇ ਨੂੰ?
3-4 ਸਾਲ ਹੋ ਗਏ ਖਾਂਦੇ ਨੂੰ।
ਤੁਹਾਨੂੰ ਜਿਵੇਂ ਦੱਸਦੇ ਵੀ 3-4 ਸਾਲ ਤੋਂ ਦਵਾਈ ਖਾਂਦੇ ਨੂੰ, ਹੁਣ ਤੁਹਾਨੂੰ ਥੌਲਾ ਕਰਾਉਣ ਨਾਲ ਕੁਛ ਫਰਕ ਪੈ ਗਿਆ?
ਹਾਂ, ਫਿਰ ਬਾਹਰ ਹੀ ਸੀਗੇ ਵੀ ਹੁਣ ਸਾਨੂੰ ਆਇਆਂ ਨੂੰ ਪਤਾ ਲੱਗਿਆ, ਫਿਰ ਅਸੀਂ ਆਏ।
ਨੂੰ ਕੁਛ ਫਰਕ ਹੈ ਜੀ?
ਹਾਂ, ਹੁਣ ਅੱਗੇ ਨਾਲੋਂ ਬਹੁਤ ਫਰਕ ਆ।
ਕਿਉਂਕਿ ਤੁਸੀਂ ਮਾਈਆਂ ਨੂੰ ਕੀ ਕਹਿਣਾ ਚਾਹੋਗੇ ਕਿ ਬਹੁਤ ਸਾਰੀਆਂ ਵਿਚਾਰੀਆਂ ਬਜ਼ੁਰਗ ਔਰਤਾਂ ਇਸ ਦਰਦ ਤੋਂ ਬਹੁਤ ਪੀੜਤ ਹੋਣਗੀਆਂ?
ਹਾਂਜੀ। ਹਾਂ, ਵੀ ਜਿਨ੍ਹਾਂ ਨੂੰ ਤਕਲੀਫ ਆ ਵੀ ਉਹ ਥੌਲਾ ਕਰਾ ਕੇ ਜਾਣ, ਆਰਾਮ ਆਊਗਾ। ਮੈਨੂੰ ਫਰਕ ਆ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੇ ਇਹ ਸਨ ਮਾਤਾ ਜੀ ਜਿਹੜੇ ਕਿ ਬਾਹਰੋਂ ਆਏ ਨੇ ਤੇ ਇਹ ਸਾਰੇ ਬਹੁਤ ਸਾਰੇ ਵੀ ਇਲਾਜ ਹੀ ਥੌਲਾ ਹੀ ਕਰਾਉਣ ਆਏ ਨੇ। ਤੇ ਤੁਸੀਂ ਇਹ ਦੇਖ ਲਓ ਵੀ ਕੈਨੇਡਾ ਤੋਂ ਵੀ ਲੋਕ ਇੱਥੇ ਆਪਣਾ ਥੌਲਾ ਕਰਾਉਣ ਆਉਂਦੇ ਨੇ, ਕਿਉਂਕਿ ਜੇਕਰ ਕਿਸੇ ਨੂੰ ਥੌਲੇ ਦਾ ਫਰਕ ਪੈਂਦਾ ਤਾਂ ਲੋਕ ਐਡੇ ਐਡੇ ਬਾਹਰਲੀ ਕੰਟਰੀ ਤੋਂ ਆ ਕੇ ਇੱਥੇ ਥੌਲਾ ਕਰਾਉਣ ਆਉਂਦੇ ਨੇ। ਜਾਂਦੇ ਜਾਂਦੇ ਤੁਹਾਨੂੰ ਫੇਰ ਦੱਸ ਦਿੰਦੇ ਹਾਂ ਵੀ ਜਿਹੜਾ ਇਹ ਪਿੰਡ ਹੈ ਡਿਵੀਜ਼ਨ ਕੋਲ ਨੰਗਲ ਪਿੰਡ ਆ। ਜਿਹੜਾ ਫੋਨ ਨੰਬਰ ਆ, ਅਸੀਂ ਫੋਨ ਨੰਬਰ ਵੀ ਅਸੀਂ ਜ਼ਰੂਰ ਲਿਖ ਦੇਵਾਂਗੇ ਤੇ ਤੁਸੀਂ ਉਸ ਫੋਨ ਨੰਬਰ 'ਤੇ ਸੰਪਰਕ ਕਰਕੇ ਜਦੋਂ ਮਰਜ਼ੀ ਆ ਜਾਓ। ਕੋਈ ਪੈਸਾ ਨਹੀਂ, ਸਰਵਾਈਕਲ ਦਾ ਫਰੀ ਇਲਾਜ, ਤਿੰਨ ਥੌਲੇ ਹੁੰਦੇ ਨੇ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦਾ ਜਲਦ ਕਿਸੇ ਹੋਰ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।